ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਮੇਰੇ ਵਿਸ਼ਵਕਰਮਾ ਭਾਈਆਂ ਕੋ ਜੈ ਵਿਸ਼ਵਕਰਮਾ। ਅੱਜ ਅਸੀਂ ਇੱਥੇ ਗਿਆਨੀ ਜ਼ੈਲ ਸਿੰਘ ਜੀ ਦੀ ਸਮਾਧੀ ਤੇ ਸਾਰੇ ਵਿਸ਼ਵਕਰਮਾ ਭਾਈ, ਜਿਹੜੇ ਪੰਚੋਂ ਪੁੱਤਰ ਵਿਸ਼ਵਕਰਮਾ ਭਗਵਾਨ ਕੇ, ਇਕੱਠੇ ਹੋਏ ਆ ਤੇ ਉਹਨਾਂ ਨੇ ਮਾੜੇ ਜਿਹੇ ਇੱਕ ਸਲ- ਬੁਲਾਵੇ ਤੇ ਹਜ਼ਾਰਾਂ 'ਚ ਲੋਕ ਆਏ ਨੇ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੀ ਕਰਦਾ ਕਿ ਅਸੀਂ ਇੱਥੇ ਇੱਕ ਜਗ੍ਹਾ ਤੇ ਸਮਾਧੀ ਤੇ ਇਕੱਠੇ ਹੋਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਤੇ ਇੱਕ ਚੀਜ਼ ਹੋਰ ਇੱਥੇ ਹੋਈ ਹੈ ਕਿ ਜਿਹੜਾ ਸਾਡਾ ਸਮਾਜ ਵਿਖਰਿਆ ਹੋਇਆ ਸੀ, ਵਿਸ਼ਵਕਰਮਾ ਸਮਾਜ, ਉਹ ਅੱਜ ਇਕੱਠੇ ਹੋਣ ਦੇ ਉਹਨਾਂ ਨੇ ਕਸਮ ਖਾਧੀ ਔਰ ਸਾਰਿਆਂ ਨੇ ਪ੍ਰੋਮਿਸ ਕੀਤਾ ਕਿ ਅੱਜ ਤੋਂ ਬਾਅਦ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਔਰ ਇੱਕ ਲੜਾਈ ਜਿਹੜੀ ਸਮਾਜ ਦੀ ਲੜਾਈ ਹੈ, ਸਾਡੇ ਹੱਕਾਂ ਦੀ ਲੜਾਈ ਹੈ, ਉਹ ਇਕੱਠੇ ਮਿਲ ਕੇ ਲੜਾਂਗੇ।
ਬਿਲਕੁਲ, ਅੱਜ ਅਸੀਂ ਆਲ ਇੰਡੀਆ ਰਾਮਗੜੀਆ ਵਿਸ਼ਵਕਰਮਾ ਫੈਡਰੇਸ਼ਨ ਵੱਲੋਂ ਤੇ ਰਾਮਗੜੀਆ ਬੋਰਡ ਦਿੱਲੀ ਵੱਲੋਂ ਅਸੀਂ ਅ, ਗਿਆਨੀ ਜ਼ੈਲ ਸਿੰਘ ਜੀ ਦੀ ਜਿਹੜੀ ਤੀਹਵੀਂ ਪੁੰਨਤਿਥੀ ਦਾ ਸਮਾਂ ਸੀ, ਉੱਥੇ ਅਸੀਂ ਅੱਜ ਰਾਜਘਾਟ ਵਿਖੇ ਇਕੱਤਰ ਹੋਏ ਹਾਂ। ਕਾਫੀ ਵਿਸ਼ਵਕਰਮਾ ਸਮਾਜ ਦੇ, ਸਿੱਖ ਸਮਾਜ ਦੇ ਬਹੁਤ ਸਾਰੇ ਪਤਵੰਤੇ ਵੀਰਾਂ, ਲੀਡਰਾਂ ਨੇ ਆ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਹੈ। ਸਭ ਨੇ ਜਿੱਥੇ ਗਿਆਨੀ ਜ਼ੈਲ ਸਿੰਘ ਜੀ ਦੀਆਂ ਉਪਲਬਧੀਆਂ ਦਾ ਗੁਣਗਾਨ ਕੀਤਾ, ਉੱਥੇ ਨਾਲ ਹੀ ਨਾਲ ਇਹ ਵੀ ਜ਼ਿਕਰ ਕੀਤਾ ਹੈ ਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਵਿਸ਼ਵਕਰਮਾ ਬੰਸੀ ਰਾਮਗੜੀਆ ਭਰਾਵਾਂ, ਜਿਹੜੇ ਕਿ ਸਾਰੇ ਵਿਸ਼ਵਕਰਮਾ ਬੰਸੀ ਹਨ, ਉਹਨਾਂ ਨੂੰ ਆਪਣੀ ਯੋਗਤਾ ਔਰ ਗਿਣਤੀ ਦੇ ਮੁਤਾਬਕ ਹਿੱਸੇਦਾਰੀ ਨਹੀਂ ਮਿਲ ਰਹੀ। ਉਹਦੇ ਵਾਸਤੇ ਸਭ ਨੇ ਇੰਦਰਜੀਤ ਸਿੰਘ ਬੱਬੂ ਨੂੰ ਅੱਗੇ ਲੱਗਣ ਵਾਸਤੇ, ਮਿਹਨਤ ਕਰਨ ਵਾਸਤੇ ਔਰ ਸਾਰਿਆਂ ਨੂੰ ਇਹ ਅਪੀਲ ਕੀਤੀ ਕਿ ਸਾਰੇ ਲੋਕ ਇਕੱਠੇ ਹੋ ਕੇ ਵਿਸ਼ਵਕਰਮਾ ਬੰਸੀ ਰਾਮਗੜੀਆ ਭਰਾ ਇੰਦਰਜੀਤ ਸਿੰਘ ਬੱਬੂ ਜੀ ਦਾ ਸਮਰਥਨ ਕਰਨ, ਉਹਨਾਂ ਦੇ ਹੱਥ ਮਜ਼ਬੂਤ ਕਰਨ, ਤਾਂ ਜੋ ਦਿੱਲੀ ਔਰ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਕੁਝ ਨਾ ਕੁਝ ਯੋਗਦਾਨ ਜਿਹੜਾ ਹੈ ਜਾਂ ਹਿੱਸਾ ਬਣਾਇਆ ਜਾ ਸਕੇ। ਸਾਡੇ ਨਾਲ ਰਾਮਗੜੀਆ ਬੋਰਡ ਤੋਂ ਤਰਲੋਚਨ ਸਿੰਘ ਡੋਲਾ ਜੀ, ਅ, ਰਾਮਗੜੀਆ ਵਿਸ਼ਵਕਰਮਾ ਫੈਡਰੇਸ਼ਨ ਤੋਂ ਮਲਕੀਤ ਸਿੰਘ ਜੀ, ਵਾਟਰ ਕਿੰਗ ਵਾਲੇ ਅਵਤਾਰ ਸਿੰਘ ਜੀ, ਜਸਵੰਤ ਸਿੰਘ ਜੀ, ਕੇਵਲ ਸਿੰਘ ਜੀ ਅਤੇ ਜਗਦੇਵ ਸਿੰਘ ਜੀ ਨੇ ਆ ਕੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਹੈ। ਪ੍ਰੋਗਰਾਮ ਬਹੁਤ ਵਧੀਆ ਰਿਹਾ। ਬਹੁਤ ਬਹੁਤ ਧੰਨਵਾਦ ਜੀ।
ਸਮਾਜ ਦੇ ਅੰਦਰ ਰਾਮਗੜੀਆ ਵਿਸ਼ਵਕਰਮਾ ਸਮਾਜ ਦੇ ਲੋਕ ਜੋ ਹੈਗੇ ਨੇ, ਉਹ ਰਾਜਨੀਤੀ ਦੇ ਅੰਦਰ ਪਿੱਛੇ ਨੇ ਔਰ ਆਪਣੇ ਕੰਮ ਔਰ ਕਾਰਾਂ ਦੇ ਵਿੱਚ ਬਿਜ਼ੀ ਰਹਿੰਦੇ ਨੇ। ਆਉਣ ਵਾਲੀ ਜਨਰੇਸ਼ਨ ਨੂੰ ਇਹੀ ਸੁਨੇਹਾ ਹੈ ਕਿ ਆ ਕੇ ਔਰ ਰਾਜਨੀਤੀ ਦੇ ਅੰਦਰ ਵੀ ਆਪਣਾ ਹਿੱਸਾ ਪਾਉਣ। ਜਿਸ ਤਰ੍ਹਾਂ ਕਿ ਗਿਆਨੀ ਜ਼ੈਲ ਸਿੰਘ ਜੀ ਦੇ ਕੋਲੋਂ ਸਾਨੂੰ ਸਿੱਖਣ ਦੀ ਲੋੜ ਹੈ ਕਿ ਇੱਕ ਸਧਾਰਨ ਪਰਿਵਾਰ ਤੋਂ ਉੱਠ ਕੇ ਉਹ ਰਾਸ਼ਟਰਪਤੀ ਬਣੇ ਔਰ ਸਾਡੇ ਬੱਚਿਆਂ ਨੂੰ ਵੀ ਅੱਗੇ ਇਸ ਚੀਜ਼ ਤੋਂ ਸਿੱਖ ਲੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਵੀ ਰਾਜਨੀਤੀ ਦੇ ਅੰਦਰ ਆਪਣਾ ਪੂਰਾ ਹਿੱਸਾ ਪਾਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਭੁਰਜੀ, ਰਾਮਗੜੀਆ ਬੋਰਡ ਦਿੱਲੀ ਵੱਲੋਂ। ਅੱਜ ਅਸੀਂ ਗਿਆਨੀ ਜ਼ੈਲ ਸਿੰਘ ਪ੍ਰਧਾਨ, ਜੋ ਰਾਸ਼ਟਰਪਤੀ ਨੇ ਸਾਡੇ, ਉਹਨਾਂ ਦੀ ਸਮਾਧੀ ਤੇ, ਉਹਨਾਂ ਦੀ ਪੁੰਨਿਆ ਤਿਥੀ ਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਉਹਨਾਂ ਦੇ ਪੋਤਰ ਗਿਆਨੀ ਇੰਦਰਜੀਤ ਸਿੰਘ ਜੀ ਦਾ ਸਾਰਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਬਹੁਤ ਵੱਡੇ ਅੱਜ ਇਹ ਇਕੱਠ ਹੋਇਆ ਹੈ, ਜਿਹਦੇ ਵਿੱਚ ਅ, ਰਾਮਗੜੀਆ ਬੋਰਡ ਦਿੱਲੀ, ਵਿਸ਼ਵਕਰਮਾ ਸਮਾਜ, ਓ ਬੀ ਸੀ ਸਮਾਜ ਦਿੱਲੀ ਤੋਂ ਤੇ ਬਾਹਰ ਤੋਂ ਇਕੱਠੇ ਹੋ ਕੇ ਇੱਥੇ ਆਏ ਨੇ। ਤੇ ਗਿਆਨੀ ਜ਼ੈਲ ਸਿੰਘ ਜੀ ਦੀਆਂ ਉਪਲਬਧੀਆਂ, ਜੋ ਸਾਡੇ ਰਾਮਗੜੀਆ ਨੇ, ਰਾਮਗੜੀਆਂ ਦੀਆਂ ਬਹੁਤ ਉਪਲਬਧੀਆਂ ਨੇ। ਮਹਾਰਾਜਾ ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਹੈ, ਅਸੀਂ ਉਸੇ ਵੰਸ਼ ਵਿੱਚੋਂ ਹੈਗੇ ਹਾਂ। ਤੇ ਗਿਆਨੀ ਜ਼ੈਲ ਸਿੰਘ ਜੀ ਵੀ ਰਾਮਗੜੀਆ ਸੀਗੇ ਤੇ ਅ- ਉਹਨਾਂ ਦੀ ਉਪਲਬਧੀਆਂ ਇੰਨੀਆਂ ਕੁ ਜ਼ਿਆਦਾ ਹੈ, ਅਸੀਂ ਗਿਣਵਾ ਨਹੀਂ ਸਕਦੇ। ਤੇ ਅੱਜ ਅਸੀਂ ਉਹਨਾਂ ਦੀ ਸਮਾਧੀ ਤੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਹਾਜ਼ਰ ਹੋਏ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।